ਕਰਕੇ, ਚਾਹੇ ਉਹ ਨਕਲੀ ਹੋਵੇ ਚਾਹੇ ਅਸਲੀ ਹੋਵੇ, ਉਸ ਨੂੰ ਵੇਚ। ਤੇ ਹੁਣ ਫਿਰ ਉਹ ਕੇਂਦਰ ਦੀ ਮੋਦੀ ਸਰਕਾਰ ਨੇ ਆਪਦਾ ਰੰਗ ਦਿਖਾਉਣਾ ਸ਼ੁਰੂ ਕਰਤਾ। ਜਿਹੜੇ ਉਹਦੇ ਤਿੰਨ ਕਾਲੇ ਕਾਨੂੰਨ ਸੀ, ਉਹਨਾਂ ਦੇ ਵਿੱਚੋਂ ਹੀ।
ਆਪਣੇ ਜੋ MLA ਸਾਹਿਬ ਆ ਜਗਰੂਪ ਸਿੰਘ ਗਿੱਲ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਵੇਗਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਉਹ ਇੱਧਰ ਗੱਲਬਾਤ।
ਅੱਜ MLA ਨੂੰ ਮੰਗ ਪੱਤਰ ਦਿੱਤਾ ਹੈ ਜੀ, ਕਿਸ ਤਰ੍ਹਾਂ ਦਾ ਮੰਗ ਪੱਤਰ ਹੈ, ਕਿਹੜੀਆਂ ਕਿਹੜੀਆਂ ਮੰਗਾਂ ਸੀ?
ਦੇਖੋ, ਪਹਿਲੀ ਗੱਲ ਤਾਂ ਇਹ ਸਾਥੀਓ ਮੰਗ ਪੱਤਰ ਨਹੀਂ, ਇਹਨੂੰ ਕਹੋ ਚੇਤਾਵਨੀ ਪੱਤਰ। ਅਸੀਂ ਅੱਜ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਸਾਰੇ Punjab ਦੇ ਵਿੱਚ ਜਿੰਨੇ ਵਿਧਾਇਕ ਇਹਨਾਂ ਦੇ ਮੰਤਰੀ ਹੈ, ਸਾਰਿਆਂ ਨੂੰ ਚੇਤਾਵਨੀ ਪੱਤਰ ਦੇਣ ਦਾ ਫੈਸਲਾ ਕੀਤਾ ਹੋਇਆ, ਕਿਉਂਕਿ ਤੁਹਾਨੂੰ ਸਭਨਾਂ ਨੂੰ ਪਤਾ ਪਿਛਲੇ ਦਿਨੀ ਬਹੁਤ ਲੋਕ ਮਾਰੂ ਫੈਸਲਾ, ਕਿਉਂਕਿ ਕਿਸਾਨ ਮਾਰੂ ਫੈਸਲਾ ਨਹੀਂ ਮੈਂ ਕਹਿੰਦਾ ਜਾਂ ਕਿਸਾਨ ਮਜ਼ਦੂਰ ਮਾਰੂ ਫੈਸਲਾ ਕਹਿੰਦਾ, ਲੋਕ ਮਾਰੂ ਫੈਸਲਾ ਹੈ। ਲੋਕ ਮਾਰੂ ਫੈਸਲਾ ਐਡਾ ਵੱਡਾ ਇਸ ਕਰਕੇ ਤੁਹਾਨੂੰ ਸਭਨਾਂ ਨੂੰ ਪਤਾ, ਤੁਹਾਡਾ ਸਭ ਦਾ, ਮੀਡੀਏ ਦਾ, ਸਾਰੇ ਵਰਗਾਂ ਦਾ ਬਹੁਤ ਵੱਡਾ ਯੋਗਦਾਨ ਹੈ ਦਿੱਲੀ ਅੰਦੋਲਨ ਦੇ ਵਿੱਚ। ਦਿੱਲੀ ਅੰਦੋਲਨ ਦੇ ਵਿੱਚ ਜਦੋਂ ਖੇਤੀ ਵਿਰੋਧੀ ਕਾਲੇ ਕਾਨੂੰਨਾਂ ਦੇ ਖਿਲਾਫ ਮੋਰਚਾ ਲੱਗਿਆ, ਉਹਦੇ ਵਿੱਚ ਸਭਨਾਂ ਲੋਕਾਂ ਦਾ ਯੋਗਦਾਨ ਹੈ ਤੇ ਸਭਨਾਂ ਲੋਕਾਂ ਦਾ ਯੋਗਦਾਨ ਹੋਣ ਕਰਕੇ ਆਪਾਂ ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਆਏ। ਤੇ Punjab ਦੀ Punjab ਸਰਕਾਰ ਨੇ, ਜਿਹੜੀ ਆਮ ਲੋਕਾਂ ਦੀ ਸਰਕਾਰ ਕਹਿੰਦੇ ਆ, ਇਹਨੇ ਉਹ ਪਹਿਲੇ ਦੋ ਕਾਨੂੰਨ ਲਾਗੂ ਕਰਤੇ, ਜਿਹਦੇ ਵਿੱਚ ਮੰਡੀਆਂ ਖਤਮ ਕਰਨ ਵਾਲਾ ਤੇ ਜਿਹਦੇ ਵਿੱਚ ਗਾਹਾਂ ਕਾਰਪੋਰੇਟਾਂ ਨੂੰ ਖਰੀਦ ਦੀ ਖੁੱਲ੍ਹ ਦੇ ਕੇ ਸਟੋਰ ਵਗੈਰਾ ਪ੍ਰੋਸੈਸਿੰਗ ਕਰਨ ਦਾ ਸਾਰਾ ਕੰਮ ਉਹਨਾਂ ਨੂੰ ਸੌਂਪਤਾ। ਪਹਿਲੇ ਸੱਟੇ ਲਗਭਗ ਇਹਦੇ ਚ ਜੋ ਅੱਡ ਅੰਕੜੇ ਨਾ 9 ਜੇ ਕਹਿ ਲਈਏ ਆਪਾਂ 26 ਮਾਰਕੀਟਾਂ ਮਰਜ ਕਰਨੀਆਂ, 26 ਮਾਰਕੀਟਾਂ 'ਚ ਘੱਟੋ ਘੱਟ 500 ਮੰਡੀ ਆਊ। ਪਹਿਲੇ ਸੱਟੇ 500 ਮੰਡੀ ਪ੍ਰਭਾਵਿਤ ਹੋਣੀ ਉਹਦੇ ਵਿੱਚ, ਜਿਹਦੇ ਵਿੱਚ ਕੋਈ ਬਾਰਦਾਨਾ ਨਹੀਂ ਜਾਣਾ, ਉੱਥੋਂ ਦੇ ਮਜ਼ਦੂਰ ਮਾਂਜ ਤੇ, ਉੱਥੋਂ ਦੇ ਸਾਰੇ ਜਿੰਨੇ ਕੰਮ ਕਰਨ ਵਾਲੇ ਸੀ ਲੇਬਰ ਵਾਲੇ ਉਹ ਮਾਂਜ ਤੇ, ਇਹਦੇ 'ਚ ਪੱਲੇਦਾਰ ਮਾਂਜ ਤੇ, ਟਰੱਕਾਂ ਵਾਲੇ ਕੰਮ ਕਰਨ ਵਾਲੇ ਉਹ ਮਾਂਜ ਤੇ, ਇੱਥੋਂ ਤੱਕ ਵੀ ਕਹੂੰਗਾ ਵੀ ਆੜ੍ਹਤੀਏ ਵੀ ਮਾਂਜ ਤੇ ਇਹਦੇ 'ਚ ਪਹਿਲੇ ਸੱਟੇ ਆ। ਸੋ ਇਸ ਕਰਕੇ ਇਸ ਲੋਕ ਮਾਰੂ ਫੈਸਲੇ ਦੇ ਖਿਲਾਫ ਪਹਿਲਾਂ ਹੀ ਜਥੇਬੰਦੀਆਂ ਨੇ ਫੈਸਲਾ ਕੀਤਾ ਹੋਇਆ, ਸਾਰੀਆਂ Punjab ਦੀਆਂ ਜਿਹੜੀਆਂ ਟੋਟਲ ਲੜਨ ਵਾਲੀਆਂ ਜਥੇਬੰਦੀਆਂ ਉਹਨਾਂ ਨੇ ਫੈਸਲਾ ਕਰ ਚੁੱਕੇ ਆਪਦੇ ਆਪਦੇ ਢੰਗਾਂ ਰਾਹੀਂ। ਇੱਧਰ 32 ਕਿਸਾਨ ਜਥੇਬੰਦੀਆਂ ਦਾ ਥੜਾ ਹੈ, ਇੱਧਰ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ 8 ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰਦਰਸ਼ਨ ਇਸ ਫੈਸਲੇ ਦੇ ਖਿਲਾਫ ਕਰਨਾ। ਪਰ ਸਾਡੀ ਜਥੇਬੰਦੀ ਨੇ ਫੌਰੀ ਤੌਰ ਤੇ ਕੱਲ੍ਹ ਹੀ ਐਮਰਜੈਂਸੀ ਮੀਟਿੰਗ ਕਰਕੇ ਆਹ ਕੰਮ ਕੱਢਿਆ ਵੀ ਉਦੋਂ ਪਹਿਲਾਂ ਚੇਤਾਵਨੀ ਦਿੱਤੀ ਜਾਵੇ Punjab ਸਰਕਾਰ ਨੂੰ, ਇਹਨਾਂ ਦੇ MLA ਨੂੰ ਚੇਤਾਵਨੀ ਪੱਤਰ ਦੇ ਕੇ। ਇਸ ਕਰਕੇ ਅਸੀਂ ਉਸ ਚੇਤਾਵਨੀ ਪੱਤਰ ਦੇ ਵਿੱਚ ਲਿਖਿਆ ਹੋਇਆ ਵੀ ਸਰਕਾਰ ਕੰਧ ਤੇ ਲਿਖਿਆ ਪੜ੍ਹੇ, ਇਹ ਜਿਹੜਾ ਲੋਕ ਮਾਰੂ ਫੈਸਲਾ ਇਹਨੂੰ ਵਾਪਸ ਲਓ। ਜੇ ਵਾਪਸ ਨਹੀਂ ਲੈਂਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਇੱਕ ਪ੍ਰਦਰਸ਼ਨ ਰੱਖੇ ਹੋਇਆ ਸਾਡਾ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਸੱਦਾ ਦੇਵਾਂਗੇ ਵੀ ਕੁੱਲ ਵਰਗ ਦੇ ਲੋਕ 8 ਅਪ੍ਰੈਲ ਨੂੰ ਹੁੰਮ ਹੁਮਾ ਕੇ ਚੰਡੀਗੜ੍ਹ ਨੂੰ ਵਹੀਰਾ ਘੱਤਣਾ।
ਇਸ ਤੋਂ ਬਾਅਦ ਵੀ ਜੇ ਇਹ ਵਾਪਸ ਨਹੀਂ ਹੁੰਦਾ ਫੈਸਲਾ, ਤਾਂ ਫਿਰ ਸਾਡੀ ਜਥੇਬੰਦੀ ਦਾ ਫੈਸਲਾ ਹੈਗਾ, ਉਹ ਲੋਕ ਦੂਜੀਆਂ ਜਥੇਬੰਦੀਆਂ ਦੇ ਵੀ ਨਾਲ ਸਹਿਮਤੀ ਕਰਨੀ ਹੈ ਵੀ ਜਿਵੇਂ ਅਸੀਂ ਭਾਜਪਾ ਨੂੰ ਨਿਸ਼ਾਨਾ ਤਾਂ ਬਣਾਇਆ ਹੀ ਹੋਇਆ, ਇਸ ਕਰਕੇ ਇਹਨਾਂ ਦਾ ਵੀ ਡਟਵਾਂ ਵਿਰੋਧ ਹੋਊਗਾ ਪਿੰਡਾਂ ਦੇ ਵਿੱਚ। ਸੋ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਕੰਧ ਤੇ ਲਿਖਿਆ ਪੜ੍ਹ ਮਾਨ ਸਾਹਿਬ, ਇਹ ਲੋਕ ਮਾਰੂ ਫੈਸਲਾ ਵਾਪਸ ਲਓ। ਤੇ ਪਰ ਜੋ ਲੱਗਦਾ ਹੈ, ਅੱਜ ਗੁਰਮੀਤ ਸਿੰਘ ਖੁੱਡੀਆਂ ਦਾ ਬਿਆਨ ਛਪਿਆ, Punjab ਸਰਕਾਰ ਦਾ ਬਿਆਨ ਹੈ, ਜਦੋਂ ਖੇਤੀਬਾੜੀ ਮੰਤਰੀ ਹੈ ਉਹ, ਉਹਨੇ ਵੀ ਦੂਜਿਆਂ ਵਾਂਗੂ ਜਾਣੀ ਆਏ ਇਹਨੂੰ ਜਾਇਜ਼ ਠਹਿਰਾਇਆ। ਉਸ ਬਿਆਨ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਨਾਲ ਹੀ ਖੁੱਡੀਆਂ ਸਾਹਿਬ ਨੂੰ ਤਾਂ ਵਿਸ਼ੇਸ਼ ਤੌਰ ਤੇ ਇਸ ਗੱਲੋਂ ਵੀ ਬੇਨਤੀ ਕਰਾਂਗੇ ਵੀ ਦਰਵੇਸ਼ ਕਹਿੰਦੇ ਹੁੰਦੇ ਸੀ ਖੁੱਡੀਆਂ ਸਾਹਿਬ ਨੂੰ, ਉਹ ਦਰਵੇਸ਼ੀ ਪੁਣਾ ਤਾਂ ਕਾਰਪੋਰੇਟਾਂ ਦੇ ਕਬਜ਼ੇ 'ਚ ਆ ਕੇ ਉਹ ਰਹਿ ਨਹੀਂ ਸਕਦਾ। ਉਹ ਦਰਵੇਸ਼ ਪੁਣਾ ਤਾਂ ਹੁਣੇ ਘੁਲ ਗਿਆ ਅੱਜ ਦੇ ਬਿਆਨ ਤੋਂ। ਉਸ ਬਿਆਨ ਦੀ ਵੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਵੀ ਉਹ ਕੰਧ ਤੇ ਲਿਖਿਆ ਪੜ੍ਹੇ, ਸਰਕਾਰ ਫੈਸਲਾ ਵਾਪਸ ਲਵੇ, ਨਹੀਂ ਵਰਨਾ ਲੋਕਾਂ ਦੇ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਰਹੇ।